ਬੀਬੀ ਰਜਨੀ ਦਾ ਪੂਰਾ ਇਤਿਹਾਸ ਅੱਜ ਆਪਾਂ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ ਪੰਜਾਬ ਦੇ ਪਠੀ ਨਗਰ ਦੇ ਜ਼ਗੀਰਦਾਰ ਦੁਨੀ ਚੰਦ ਦੀਆਂ ਪੰਜ ਧੀਆਂ ਸਨ ਉਸ ਦੇ ਪੁੱਤਰ ਦੀ ਇੱਛਾ ਕਹੀ ਗਈ ਵਿਆਹ ਕਰਵਾਏ ਪਰ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋਈ ਜਿਸ ਤੋਂ ਬਾਅਦ ਉਸ ਦੇ ਰੱਬ ਤੋਂ ਵਿਸ਼ਵਾਸ ਉੱਠ ਗਿਆ ਉਸ ਦੇ ਸਮਰੱਥਾ ਦੇ ਅਨੁਸਾਰ ਚਾਰ ਧੀਆਂ ਦਾ ਵਿਆਹ ਕਰ ਦਿੱਤਾ ਜਦੋਂ ਛੋਟੀ ਧੀ ਲਈ ਉਹ ਵਾਰ ਲੱਭ ਰਹੀ ਸੀ ਤਾਂ ਉਹਨਾਂ ਦਿਨਾਂ ਵਿੱਚ ਉਸ ਦੀਆਂ ਹੋਰ ਪੁੱਤਰੀਆਂ ਪੇਕੇ ਆਈਆਂ ਹੋਈਆਂ ਸਨ ਉਹ ਸਾਰੀਆਂ ਮਿਲ ਕੇ ਆਪਣੇ ਪਿਤਾ ਦੀ ਤਾਰੀਫ਼ ਕਰ ਰਹੀਆਂ ਹਨ ਕਿ ਉਹਨਾਂ ਨੇ ਵਿਆਹ ਉੱਤੇ ਸਭ ਕੁਝ ਦਿੱਤਾ ਹੈ ਜੋ ਰਾਜਾ ਮਹਾਰਾਜਾ ਵੀ ਨਹੀਂ ਦੇ ਸਕਦੇ ਹਸਨ ਇਸ ਤੋਂ ਛੋਟੀ ਕੁੜੀ ਰਜਨੀ ਨੇ ਕਿਹਾ ਕਿ ਇਹ ਸੱਚ ਨਹੀਂ ਹੈ ਸਭ ਕੁਝ ਦੇਣ ਵਾਲਾ ਤਾਂ ਉਹ ਵਾਹਿਗੁਰੂ ਹੈ ਸਾਡਾ ਪਿਤਾ ਤਾਂ ਕੇਵਲ ਇੱਕ ਸਾਧਨ ਮਾਤਾ ਰਹਾ ਹਨ ਇਸ ਉੱਤੇ ਹੋਰ ਪੈਣਾ ਸਹਿਮਤ ਨਹੀਂ ਹੋਈਆਂ ਜਦੋਂ ਇਹ ਗੱਲ ਤਾਂ ਪਤਾ ਉਹਨਾਂ ਦੇ ਪਿਤਾ ਜ਼ਗੀਰਦਾਰ ਦੁਨੀ ਚੰਦ ਨੂੰ ਲੱਗਾ ਤਾਂ ਉਹ ਛੋਟੀ ਤੀਰਜਨੀ ਉੱਤੇ ਵਰ ਪਿਆ ਅਤੇ ਕਿਹਾ ਕਿ ਮੈਂ ਤੈਨੂੰ ਸਾਰੀਆਂ ਸੁਖ ਸੁਲਤਾਨੀਆਂ ਦਿਆਂ ਹਨ ਉਹ ਰੱਬ ਨੇ ਨਹੀਂ ਪਰ ਰਜਨੀ ਪਿਤਾ ਦੇ ਗ੍ਰੋਧ ਤੋਂ ਵਿਚਲਿਤ ਨਹੀਂ ਹੋਈ ਤੇ ਰੱਬ ਤੇ ਉਸ ਦੀ ਅਰਥਾ ਆਸਥਾ ਨਹੀਂ ਡੋਲੀ ਉਸਨੇ ਕਿਹਾ ਕਿ ਸਭ ਕੁਝ ਦੇਣ ਵਾਲਾ ਪਰਮਾਤਮਾ ਹੈ ਉਸ ਦੇ ਪਿਤਾ ਨੇ ਕਰੋਧ ਵਿੱਚ ਆ ਕੇ ਉਸਦਾ ਵਿਆਹ ਇੱਕ ਕੁਸਟ ਰੋਗੀ ਨਾਲ ਕਰ ਦਿੱਤਾ ਪਰ ਰਜਨੀ ਇਸ ਤੋਂ ਵੀ ਨਿਰਾਸ਼ ਨਹੀਂ ਹੋਈ ਆ ਆਪਣੇ ਕੁਸ਼ਤੀ ਵਿਕਲਾਪ ਪਤੀ ਨੂੰ ਇੱਕ ਛੋਟੀ ਦੀ ਗੱਡੀ ਵਿੱਚ ਬਿਠਾ ਕੇ ਇੱਕ ਰੱਸੀ ਦੇ ਨਾਲ ਖਿੱਚਦੀ ਹੋਈ ਪਿੰਡ-ਪਿੰਡ ਘੁੰਮਣ ਲੱਗੀ ਅਤੇ ਭਿਖਿਆ ਮੰਗ ਕੇ ਗੁਜ਼ਾਰਾ ਕਰਨ ਲਈ ਇੱਕ ਦਿਨ ਉਹ ਘੁੰਮਦੇ-ਘੁੰਮਦੇ ਆਰਾਮਦਾਸਪੁਰ ਦੇ ਬਾਹਰ ਨਿਰਮਾਨ 3 ਸਰੋਵਰ ਦੇ ਕੰਢੇ ਆਰਾਮ ਕਰਨ ਲੱਗੀ ਉਸ ਦੇ ਪਤੀ ਨੂੰ ਬੇਰੀ ਦੇ ਰੁੱਖ ਦੀ ਛਾਇਆ ਵਿੱਚ ਬਿਠਾ ਦਿੱਤਾ ਅਤੇ ਖੁਦ ਨਗਰ ਵਿੱਚ ਭਿਖਿਆ ਮੰਗਣ ਚਲੀ ਗਈ ਉਸਦੇ ਜਾਣ ਤੋਂ ਬਾਅਦ ਉਸਦੇ ਪਤੀ ਨੇ ਕਿ ਦੇਖਿਆ ਕਿ ਕੁਝ ਪੰਛੀ ਬੇਰ ਦੇ ਰੁੱਖ ਤੋਂ ਵਾਰੀ-ਵਾਰੀ ਸਰੋਵਰ ਦੇ ਪਾਣੀ ਵਿੱਚ ਡੁਬਕੀ ਲਗਾਉਂਦੇ ਹਨ ਅਤੇ ਜਦੋਂ ਬਾਹਰ ਨਿਕਲਦੇ ਹਨ ਉਹ ਕਾਲੇ ਰੰਗ ਦੇ ਗਾਂ ਚਿੱਟੇ ਹੋ ਕੇ ਨਿਕਲ ਰਹੇ ਹਨ ਸਰੋਵਰ ਦੇ ਪਾਣੀ ਵਿੱਚ ਚਮਤਕਾਰੀ ਸ਼ਕਤੀ ਨੂੰ ਦੇਖ ਕੇ ਰਜਨੀ ਦਾਪਤੀ ਵਿਕਰਮ ਦੱਤ ਹੌਲੀ-ਹੌਲੀ ਰੰਗਦੇ ਹੋਏ ਸਰੋਵਰ ਵਿੱਚ ਵੱਲ ਚਲਾ ਗਿਆ ਤੇ ਉੱਥੇ ਡੁਬਕੀ ਲਗਾਈ ਕੁਦਰਤ ਦਾ ਹੈਰਾਨੀ ਜਨਕ ਚਮਤਕਾਰ ਹੋਇਆ ਅਤੇ ਪਲ ਪਰ ਵਿੱਚ ਉਸ ਦਾ ਕੋੜ ਖਤਮ ਹੋ ਗਿਆ ਹੁਣ ਉਹ ਰਜਨੀ ਦੇ ਪਰਤਾਂ ਦੀ ਉਡੀਕ ਕਰਨ ਲੱਗਾ ਜਦੋਂ ਰਜਨੀ ਵਾਪਸ ਆਈ ਤਾਂ ਉੱਥੇ ਉਸ ਨੇ ਆਪਣੇ ਕੋੜੇ ਪਤੀ ਨੂੰ ਨਾ ਦੇਖ ਕੇ ਇੱਕ ਤੰਦਰੁਸਤ ਜਵਾਨ ਨੂੰ ਵੇਖਿਆ ਜੋ ਆਪਣੇ ਆਪ ਨੂੰ ਉਸ ਦਾ ਪਤੀ ਦੱਸ ਰਿਹਾ ਸੀ ਤਾਂ ਰਜਨੀ ਨੂੰ ਵਿਸ਼ਵਾਸ ਨਹੀਂ ਹੋਇਆ ਅਤੇ ਉਹ ਉਸ ਉੱਤੇ ਆਪਣੇ ਪਤੀ ਨੂੰ ਛਾਪ ਕਰਨ ਦਾ ਇਲਜ਼ਾਮ ਲਗਾਉਣ ਲੱਗੀ ਉਹਨਾਂ ਦੀਆਂ ਗੱਲਾਂ ਸੁਣ ਕੇ ਇੱਕ ਨਗਰਵਾਸੀ ਇਕੱਠੇ ਹੋ ਗਿਆ ਇਸ ਝਗੜੇ ਦਾ ਨਿਆ ਕਰਨ ਲਈ ਉਹਨਾਂ ਦੇ ਸੋਚ ਜਾ ਦਿੱਤਾ ਤੁਸੀਂ ਦੋਨੋਂ ਬਾਬਾ ਬੁੱਢਾ ਜੀ ਦੇ ਕੋਲ ਜਾਓ ਕਿਉਂਕਿ ਉਹੀ ਇਸ ਸਰੋਵਰ ਦੇ ਕਾਰਜ ਦੀ ਦੇਖਭਾਲ ਕਰ ਰਹੇ ਹਨ ਐਜਾ ਹੀ ਕੀਤਾ ਗਿਆ ਬਾਬਾ ਬੁੱਢਾ ਜੀ ਨੇ ਦੋਵਾਂ ਦੀ ਗੱਲ ਧਿਆਨ ਗੱਲੋਂ ਸੁਣੀ ਅਤੇ ਜਵਾਨ ਵੱਲੋਂ ਕਿਹਾ ਧਿਆਨ ਵੱਲੋਂ ਦੇਖੋ ਕਿਤੇ ਪੁਰਾਣਾ ਕਸ਼ਟ ਰੋਗ ਬਾਕੀ ਰਹਿ ਗਿਆ ਹੋਵੇ ਜਵਾਨ ਨੇ ਦੱਸਿਆ ਕਿ ਸੱਜੇ ਹੱਥ ਦੀਆਂ ਉਂਗਲਾਂ ਦੇ ਅੱਗੇ ਦਾ ਪਾਗ ਹਜੇ ਵੀ ਕਸ਼ਟ ਰੋਗ ਤੋਂ ਪ੍ਰਭਾਵਿਤ ਹੈ ਕਿਉਂਕਿ ਇਸ ਹੱਥ ਵੱਲੋਂ ਇੱਕ ਚਾਤ ਚਾੜੀ ਨੂੰ ਫੜ ਕੇ ਉਸ ਨੇ ਡੁੱਕੀ ਲਾਈ ਸੀ ਬਾਬਾ ਬੁੱਢਾ ਜੀ ਨੇ ਉਹਨਾਂ ਦੋਨਾਂ ਨੂੰ ਉਸ ਸਥਾਨ ਉੱਤੇ ਲੈ ਗਏ ਅਤੇ ਜਵਾਨ ਨੂੰ ਹੱਥ ਸਰੋਵਰ ਵਿੱਚ ਪਾਉਣ ਲੱਗਿਆ ਵੇਖਦੇ ਹੀ ਵੇਖਦੇ ਬਾਕੀ ਦੇ ਕੁஷ்ட ਦੇ ਜਿੰਨੇ ਵੀ ਲੁਕਤ ਹੋ ਗਏ ਇਹ ਪ੍ਰਮਾਨ ਦੇਖ ਕੇ ਰਜਨੀ ਸੰਤੁਸ਼ਟ ਹੋ ਗਈ ਅਤੇ ਉਹ ਦੋਵੇਂ ਖੁਸ਼ੀ ਨਾਲ ਜੀਵਨ ਬਤੀਤ ਕਰਨ ਲੱਗੇ ਇਸ ਸਥਾਨ ਦਾ ਦੁੱਖ ਪੰਜਣੀ ਬੇਰੀ ਦਾ ਨਾਮ ਵੱਲੋਂ ਜਾਣਿਆ ਜਾਂਦਾ ਹੈ ਤੇ ਜੇ ਤੁਸੀਂ ਇਹ ਤੋਂ ਅੱਗੇ ਵੀ ਜਾਣਕਾਰੀ ਲੈਣੇ ਚਾਹੁੰਦੇ ਹੋ ਤੇ ਕਮੈਂਟ ਕਰਕੇ ਦੱਸੋ ਆਪਾਂ ਲੈ ਕੇ ਆਵਾਂਗੇ ਵੀਡੀਓ ਧੰਨਵਾਦ